ਹੁਣ ਆਪਾਂ ਨੇ ਅਮਰੂਦ ਲਾਇਆ ਗੇ, ਇੱਕ ਤਾਂ ਇਸ ਤੋਂ ਆਪਾਂ ਨੂੰ ਫਲ ਮਿਲੇਗਾ ਅਮਰੂਦ ਦਾ ਅਤੇ ਇੱਕ ਇਹਦੇ ਤੋਂ ਆਪਾਂ ਨੂੰ ਆਕਸੀਜਨ ਦੀ ਵੀ ਮਾਤਰਾ ਕੁਛ ਮਿਲੇਗੀ।
ਤੇ ਵੀ ਕੋਈ ਬਾਗ ਨਹੀਂ ਲਗਾ ਸਕਦਾ, ਕਮ ਸੇ ਕਮ ਇੱਕ ਅੱਧਾ ਬੂਟਾ ਤਾਂ ਲਗਾ ਹੀ ਸਕਦਾ ਨਾ। ਕੋਈ ਆਪਣੇ ਮੋਟਰ ਤੇ ਲਾ ਲਓ ਜਾਂ ਕਿਤੇ ਆਪਦੇ ਘਰ ਵਿੱਚ ਲਾ ਲਓ, ਕੋਈ ਕਿਸੇ ਪਾਸੇ ਹੋਰ ਜਗ੍ਹਾ ਆ ਗਈ, ਕਿਤੇ ਵੀ ਲਾ ਲਓ।
ਇਹ ਹਿਸਾਰ ਸਫੈਦਾ ਹੈ, ਇਹਦੀ ਆਪਣੇ ਹਿਸਾਰ ਯੂਨੀਵਰਸਿਟੀ ਵੱਲੋਂ ਖੋਜ ਕੀਤੀ ਗਈ ਸੀ। ਇਹਦਾ ਫਲ ਥੋੜ੍ਹਾ ਜਿਹਾ ਮਿੱਠਾ ਅਤੇ ਥੋੜ੍ਹਾ ਸ਼ਾਈਨ ਵਾਲਾ ਹੁੰਦਾ। ਕੁਦਰਤ ਤੋਂ ਲੈ ਕੇ ਕੁਛ ਨਾ ਕੁਛ ਦਿੰਦੇ ਹੈਗੇ। ਇੱਕ ਇਨਸਾਨ ਹੈਗਾ ਜਿਹੜਾ ਕਿ ਕੁਦਰਤ ਤੋਂ ਲੈਂਦਾ ਲੈਂਦਾ, ਕੁਦਰਤ ਨੂੰ ਦਿੰਦਾ ਕੁਛ ਨਹੀਂ।
ਵੀ ਜੇ ਆਪਾਂ ਨਾਲੇ ਤਾਂ ਹੁਣ ਇੱਧਰੋਂ ਆਪਾਂ ਵਾਤਾਵਰਨ ਸ਼ੁੱਧ ਕਰ ਰਹੇ ਹਾਂ, ਫਲ ਫਰੂਟ ਲੱਗ ਰਿਹਾ, ਇੱਕ ਨਸ਼ੇ ਤੋਂ ਦੂਰ ਜਾ ਰਹੇ ਹਾਂ।
Nirpakh Post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਕਾਬਦਾ। ਪਾਣੀਆਂ ਦੀ ਗੱਲ ਕਰਦੇ ਹਾਂ। ਪਾਣੀਆਂ ਦੀ ਗੱਲ ਕੀ ਜੀ, punjab ਦਾ ਪਾਣੀ ਦਾ ਪੱਧਰ ਜੋ ਕਿ ਹਰ ਦਿਨ ਨੀਵਾਂ ਹੁੰਦਾ ਜਾ ਰਿਹਾ ਹੈ। punjab ਦੇ ਵਿੱਚ ਕਈ ਪਿੰਡਾਂ ਦੇ ਵਿੱਚ ਪਤਾ ਲੱਗਿਆ ਹੈ ਵੀ ਪਾਣੀ ਪੀਣ ਵਾਲਾ ਵੀ ਨਹੀਂ ਮਿਲਦਾ। ਉਸੇ ਤਰ੍ਹਾਂ ਹੀ ਜਿਵੇਂ ਝੋਨਾ ਲੱਗਦਾ ਹੈ ਤਾਂ ਪਾਣੀ ਦੀ ਬਹੁਤ ਜ਼ਿਆਦਾ ਖਪਤ ਹੁੰਦੀ ਹੈ, ਉਹ ਖਪਤ ਹੁੰਦੀ ਹੈ ਤੇ ਪਾਣੀ ਨੀਵਾਂ ਚਲਾ ਜਾਂਦਾ ਹੈ। ਇੱਕ ਕਿਸਾਨ ਵੀਰ ਨੇ 5 ਏਕੜ ਵਿੱਚ ਅਮਰੂਦਾਂ ਦਾ ਬਾਗ ਲਗਾਇਆ ਹੈ, ਉਸ ਨਾਲ ਗੱਲਬਾਤ ਕਰਾਂਗੇ, ਕਿਉਂਕਿ punjab ਸਰਕਾਰ ਵੀ ਚਾਹੁੰਦੀ ਆ ਵੀ ਖੇਤੀ ਵਿਭਿੰਨਤਾ, ਫਸਲ ਬੀਜੋ। ਉਹ ਫਸਲ ਬੀਜਣ 'ਚ ਇੱਕ ਕਿਸਾਨ ਵੀਰ ਕਾਮਯਾਬ ਹੋਇਆ, ਉਹਦੇ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਫਸਲ ਹੈ, ਕੀ ਕੀ ਤੁਹਾਨੂੰ ਆਮਦਨੀ ਹੋਊਗੀ ਤੇ ਕਿਸ ਤਰ੍ਹਾਂ ਤੁਹਾਨੂੰ ਇਹ ਸੁਝਾਅ ਮਿਲੇ ਕਿ ਤੁਸੀਂ ਇੱਕ ਅਮਰੂਦਾਂ ਦਾ ਬਾਗ ਲਗਾਓ, ਜੋ ਕਿ ਇਹਨਾਂ ਨੇ 1 ਏਕੜ ਦੇ ਵਿੱਚ ਅਮਰੂਦਾਂ ਦਾ ਬਾਗ ਲਗਾਇਆ ਹੈ। ਸਾਡੇ ਨਾਲ ਵੀਰ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਪ੍ਰੀਤ ਸਿੰਘ ਜੀ। ਪਹਿਲਾਂ ਤਾਂ ਤੁਹਾਡਾ ਅਤੇ ਤੁਹਾਡੇ ਚੈਨਲ ਦਾ ਸਾਡੇ ਇੱਥੇ ਆਉਣ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ, ਕਿਉਂਕਿ ਤੁਸੀਂ ਅੱਜ ਇੱਕ ਨਵੀਂ ਸੋਚ ਲੈ ਕੇ ਚੱਲੇ ਹੋ। ਜਿਸ ਤਰ੍ਹਾਂ ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ ਹੈ, ਹੀਟ ਵੇਵ ਚੱਲ ਰਹੀ ਹੈ, ਤੁਸੀਂ ਝੋਨਾ ਜਾਂ ਝੋਨੇ ਨੂੰ ਛੱਡ ਕੇ ਇੱਕ ਅਮਰੂਦਾਂ ਦਾ ਬਾਗ ਲਗਾਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਇਹ ਤਾਂ ਹੈਗਾ ਗਾ ਜੀ। ਦੇਖੋ, ਹੁਣ ਆਪਾਂ ਜੀਰੀ ਲਾਉਂਦੇ ਹੈਗੇ ਤਾਂ ਉਹਦੇ ਨਾਲ ਪਾਣੀ ਦੀ ਖਪਤ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਇੱਕ ਜੀਰੀ ਤੋਂ ਸਿਰਫ ਇੱਕ ਆਪਾਂ ਨੂੰ ਚਾਵਲ ਮਿਲਦੇ ਨੇ, ਇਸ ਤੋਂ ਇਲਾਵਾ ਹੋਰ ਨਹੀਂ ਆਪਾਂ ਨੂੰ ਕੁਛ ਮਿਲਦਾ ਅਤੇ ਪਾਣੀ ਦੀ ਖਪਤ ਜ਼ਿਆਦਾ। ਹੁਣ ਆਪਾਂ ਨੇ ਅਮਰੂਦ ਲਾਇਆ ਗੇ, ਇੱਕ ਤਾਂ ਇਸ ਤੋਂ ਆਪਾਂ ਨੂੰ ਫਲ ਮਿਲੇਗਾ ਅਮਰੂਦ ਦਾ ਅਤੇ ਇੱਕ ਇਹਦੇ ਤੋਂ ਆਪਾਂ ਨੂੰ ਆਕਸੀਜਨ ਦੀ ਵੀ ਮਾਤਰਾ ਕੁਛ ਮਿਲੇਗੀ।
ਪਰ ਕੀ ਲੱਗਦਾ ਹੈ, ਕਿੱਥੇ ਤੁਹਾਨੂੰ ਹਰ 6 ਮਹੀਨੇ ਬਾਅਦ ਆਮਦਨ ਆਉਣੀ ਤੀ, ਹੁਣ ਤੁਸੀਂ ਇਹ ਅਮਰੂਦਾਂ ਦਾ ਬਾਗ ਲਾ ਲਿਆ ਤੇ ਤੁਹਾਡੀ ਆਮਦਨ 2 ਜਾਂ 3 ਸਾਲ ਬਾਅਦ ਆਉਣੀ ਸ਼ੁਰੂ ਹੋਏਗੀ?
ਹਾਂਜੀ, ਇਹ ਤੁਹਾਡੀ ਗੱਲ ਸੱਚੀ ਹੈਗੀ, ਸੱਚ ਹੈਗੀ ਕਿ ਹੁਣ ਇਹਦੇ ਨਾਲ ਮੈਨੂੰ 2 ਸਾਲ ਕੋਈ ਆਮਦਨ ਨਹੀਂ ਆਊਗੀ। ਮੇਰੀ ਸਲਾਹ ਹੈਗੀ ਹੈਗੀ, ਮੇਰੇ ਭਤੀਜਾ ਮੇਰਾ ਦੋਸਤ ਹੈਗਾ ਅਤੇ ਇਹਦੇ ਨਾਲ ਮਿਲ ਕੇ ਮੇਰੀ ਸਲਾਹ ਹੋਈ ਹੈਗੀ ਕਿ ਇਸ ਵਾਰ ਇਸ ਦੇ ਵਿੱਚ ਆਪਾਂ ਸਬਜ਼ੀਆਂ ਲਾਵਾਂਗੇ, ਔਰਗੈਨਿਕ ਸਬਜ਼ੀਆਂ ਆਪਣੇ ਘਰ ਦੇ ਖਾਣ ਲਈ, ਜੇ ਆਪਣੇ ਆਲੇ ਦੁਆਲੇ ਲਈ। ਜੇ ਜ਼ਿਆਦਾ ਹੋ ਗਈਆਂ ਤਾਂ ਥੋੜ੍ਹਾ ਵੇਚ ਵੱਟ ਦਾ ਵੀ ਨਾਲ ਰੱਖ ਲਾਂਗੇ।
ਜਿਹੜਾ ਤੁਸੀਂ ਇਹ ਅਮਰੂਦਾਂ ਦਾ ਬਾਗ ਲਗਾਇਆ ਹੈ, ਕਿਸ ਕਿਸਮ ਦੀ ਕੁਆਲਿਟੀ ਹੈ ਅਮਰੂਦਾਂ ਦੀ ਇਹ?
ਇਹ ਹਿਸਾਰ ਸਫੈਦਾ ਹੈ। ਇਹਦੀ ਆਪਣੇ ਹਿਸਾਰ ਯੂਨੀਵਰਸਿਟੀ ਵੱਲੋਂ ਖੋਜ ਕੀਤੀ ਗਈ ਸੀ। ਇਹਦਾ ਫਲ ਥੋੜ੍ਹਾ ਜਿਹਾ ਮਿੱਠਾ ਅਤੇ ਥੋੜ੍ਹਾ ਸ਼ਾਈਨ ਵਾਲਾ ਹੁੰਦਾ।
ਕਿੰਨੇ ਚਿਰ ਬਾਅਦ, ਕਿੰਨੇ ਟਾਈਮ ਦੇ ਵਿੱਚ ਇਹ ਫਲ ਦੇਣਾ ਸ਼ੁਰੂ ਕਰ ਦੇਵੇਗਾ?
ਵੈਸੇ ਤਾਂ ਜੀ ਇਹਨੂੰ ਫਲ ਅਗਲੇ ਸੀਜ਼ਨ ਦੇ ਵਿੱਚ ਇਹ ਤਿਆਰ ਹੈਗਾ, ਆਪਣਾ ਫਸਲ ਸ਼ੁਰੂ ਹੋ ਜਾਏਗੀ। ਪਰ ਇਹ ਹੈ ਕਿ ਆਮਦਨ ਦੀ ਜਿਹੜੀ ਗੱਲ ਆ ਗਈ, ਇਹ ਆਪਾਂ ਨੂੰ 2 ਤੋਂ ਲੈ ਕੇ 3 ਸਾਲ ਤੱਕ ਹੋ ਜਾਊਗਾ ਜੀ, 2-3 ਸਾਲ ਲੱਗ ਜਾਣਗੇ।
ਇਸ ਏਕੜ ਦੀ ਆਮਦਨ ਘਟੂਗੀ, 3 ਸਾਲ ਬਾਅਦ ਆਏਗੀ। ਹੋਰ ਕੀ ਸਾਧਨ ਨੇ ਤੁਹਾਡੇ ਆਪਣੇ?
ਹਾਂਜੀ, ਮੈਂ ਫੂਡ ਸਪਲਾਈ ਦੇ ਵਿੱਚ ਜੋਬ ਕਰਦਾ ਜੀ ਅਤੇ ਉਹਦੇ ਲਈ ਥੋੜ੍ਹਾ ਜਿਹਾ ਮੈਨੂੰ ਇਹ ਸਿਕਿਉਰ ਹੋ ਗਿਆ ਕਿ ਇੱਧਰੋਂ ਚਲੋ ਮੈਨੂੰ 1 ਏਕੜ ਦੀ ਜੇਕਰ ਆਮਦਨ ਘੱਟ ਵੀ ਆਏਗੀ ਤਾਂ ਮੈਨੂੰ ਉੱਧਰੋਂ ਆਪਣੀ ਪੇ ਆ ਰਹੀ ਹੈਗੀ। ਅਤੇ ਇਸੇ ਕਰਕੇ ਮੈਂ ਆਪਣੇ ਨਾਲ ਦੇ ਜਿਹੜੇ EMPLOYEES ਹੁੰਦੇ ਹੈਗੇ, ਮੁਲਾਜ਼ਮ ਹੈਗੇ, ਉਹਨਾਂ ਨੂੰ ਇਹ ਬੇਨਤੀ ਕਰਦਾ ਗਾ ਕਿ ਜਿਹੜੇ ਜਿੰਨਾ ਕੋਲੇ ਆਪਣੀ ਫਸਲ, ਆਪਣੇ ਜ਼ਮੀਨ ਹੈਗੀ ਹੈਗੀ, ਜੇਕਰ ਉਹ ਜ਼ਿਆਦਾ ਨਹੀਂ ਆਪਣਾ ਅੱਧਾ ਵਿੱਘਾ ਜਾਂ ਵਿੱਘੇ ਦੇ ਵਿੱਚ ਕੋਈ ਫਲਦਾਰ ਜਾਂ ਛਾਂਦਾਰ ਬੂਟੇ ਵੀ ਜ਼ਰੂਰ ਲਾਉਣ। ਕਿਉਂਕਿ ਮੈਨੂੰ ਵੀ ਇਹ ਸੀਗਾ ਕਿ ਇੱਕ ਤਾਂ ਦੇਖੋ ਆਪਣਾ ਇਨਵਾਇਰਮੈਂਟ ਸਹੀ ਰਹੇਗਾ, ਇੱਕ ਇਹਦੇ ਨਾਲ ਆਕਸੀਜਨ ਮਿਲਦੀ ਰਹਿੰਦੀ ਹੈਗੀ।
ਕੀ ਲੱਗਦਾ, ਅੱਜ ਕੱਲ੍ਹ ਲੋਕ ਹਰ ਜਿਵੇਂ ਡਾਕਟਰ ਕਹਿੰਦਾ ਵੀ ਫਲ ਫਰੂਟ ਖਾਓ, ਸਿਹਤ ਬਣਾਓ, ਪਰ ਫਲ ਫਰੂਟ ਖਾਣ ਨੂੰ ਤਾਂ ਹਰ ਇੱਕ ਦਾ ਜੀ ਕਰਦਾ, ਪਰ ਫਲ ਫਰੂਟ ਜਿਹੜੇ ਪੌਦਿਆਂ ਜਾਂ ਦਰਖਤਾਂ ਤੋਂ ਮਿਲਦੀ ਹੈ, ਉਹ ਲਗਾਉਂਦਾ ਨਹੀਂ ਕੋਈ।
ਹਾਂਜੀ, ਇਹ ਤਾਂ ਹੈਗਾ ਗਾ ਜੀ। ਦੇਖੋ ਕੁਦਰਤ ਹੈਗੀ, ਇਹ ਸਭ ਨੂੰ ਕੁਛ ਨਾ ਕੁਛ ਦਿੰਦੀ ਹੈਗੀ। ਹੁਣ ਆਪਾਂ ਨੇ ਬੂਟੇ ਲਾਇਆ ਕਿ ਕੋਈ ਮੈਂ ਐਡਾ ਮਹਾਨ ਵੀ ਨਹੀਂ ਹੈਗਾ ਕਿ ਹੁਣ ਬੂਟੇ ਲਾ ਕੇ ਮੈਂ ਕਹਿ ਦਾਂ ਕਿ ਮੈਂ ਬਹੁਤ ਕੁਛ ਕੀਤਾ ਗਾ ਕੁਦਰਤ ਦੇ ਲਈ। ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਕਰ ਸਕਦੇ ਹੈਗੇ। ਹੁਣ ਦੇਖੋ ਕੋਸ਼ਿਸ਼ ਕੀਤੀ ਹੈਗੀ, ਇਹਦੇ ਨਾਲ ਆਕਸੀਜਨ ਮਿਲੇਗੀ। ਅਤੇ ਬਾਕੀ ਆਪਣੇ ਜਿਹੜੇ ਕਿਸਾਨ ਭਰਾ ਨੇ, ਉਹ ਆਪਣੀ ਵੱਟ ਦੇ ਉੱਤੇ ਨਾ ਫਲਦਾਰ ਨਾ ਛਾਂਦਾਰ ਕੋਈ ਬੂਟਾ ਨਹੀਂ ਰੱਖਦੇ। ਉਹਨਾਂ ਨੂੰ ਰੱਖਣਾ ਚਾਹੀਦਾ ਕਿ ਇਹਦੇ ਨਾਲ ਕੋਈ ਫਸਲ ਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੈਗਾ, ਕਿ ਆਪਾਂ ਨੂੰ ਆਕਸੀਜਨ ਵੀ ਉਨੀ ਜ਼ਰੂਰੀ ਹੈ ਕਿ ਜਿੰਨਾ ਆਪਾਂ ਨੂੰ ਖਾਣ ਦੇ ਲਈ ਕਣਕ ਦਾ ਚੌਲ, ਦਾਲ, ਸਬਜ਼ੀਆਂ ਚੰਗੀਆਂ ਨੇ ਉਨੀ।
ਚੌਲ ਤਾਂ ਪੰਜਾਬੀ ਵਰਤਦੇ ਨਹੀਂ, ਪਰ ਚੌਲਾਂ ਦੀ ਫਸਲ ਹੀ ਪੰਜਾਬੀ ਸਭ ਤੋਂ ਵੱਧ ਲਾਉਂਦੇ ਨੇ ਜੀ।
ਹਾਂਜੀ, ਇਹ ਤਾਂ ਹੈਗਾ ਹੀ ਹੈ। ਦੇਖੋ ਇਹਦਾ ਆਪਾਂ ਨੂੰ ਨੁਕਸਾਨ ਵੀ ਬਹੁਤ ਹੈਗਾ ਚੌਲਾਂ ਦਾ, ਪਾਣੀ ਬਹੁਤ ਜ਼ਿਆਦਾ ਲੱਗਦਾ ਜੀ।
ਕੀ ਲੱਗਦਾ, ਜਿਵੇਂ ਤੁਸੀਂ ਇਹ 1 ਏਕੜ ਅਮਰੂਦਾਂ ਦਾ ਬਾਗ ਲਗਾਇਆ ਤਾਂ ਤੁਹਾਡੇ ਪਰਿਵਾਰ ਨੇ, ਤੁਹਾਡੇ ਮਾਪੇ, ਤੁਹਾਡੇ ਪਤਨੀ, ਬੱਚਿਆਂ ਨੇ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ?
ਦੇਖੋ ਜੀ, ਪਰਿਵਾਰ ਵੱਲੋਂ ਪੂਰਾ ਸਹਿਯੋਗ ਹੈ, ਪਰ ਜੇਕਰ ਮੈਂ ਆਪਣੇ ਆਲੇ ਦੁਆਲੇ ਦੀ ਗੱਲ ਕਰਾਂ, ਜੇਕਰ ਆਪਣੇ ਦੋਸਤਾਂ ਮਿੱਤਰਾਂ ਦੀ, ਤੇ ਮੈਨੂੰ ਹਰੇਕ ਵੱਲੋਂ ਇਹੀ ਗੱਲ ਆਉਂਦੀ ਸੀ ਕਿ ਕੋਈ ਗੱਲ ਨਹੀਂ, ਤੈਨੂੰ ਠੇਕਾ ਆ ਰਿਹਾ ਹੈਗਾ, ਤੂੰ ਆਪਦਾ ਜੀਰੀ ਦਾ ਲਵਾ, ਤੂੰ ਆਪਣਾ ਠੇਕਾ ਕਿਉਂ ਮਾਰਦਾ ਗਾ? ਇਹਨੇ ਤਾਂ 2-4 ਸਾਲਾਂ ਤੱਕ ਆਉਣਾ ਗਾ, ਵੀ ਉਦੋਂ ਨੂੰ ਪਤਾ ਨਹੀਂ ਕਿਹੋ ਜਿਹੀ ਰਾਜੇ ਦੀ ਪਰਜਾ ਹੋਣੀ, ਇਹਨੇ ਫਲ ਦੇਣਾ ਸ਼ੁਰੂ ਕਰਨਾ ਨਹੀਂ ਕਰਨਾ।
ਬਸ ਜੀ ਆਪਣਾ
ਪਰ ਤੁਸੀਂ ਉਪਰਾਲਾ ਕੀਤਾ ਜ਼ਰੂਰ।
ਆਪਣੇ ਦਿਲ 'ਚ ਜ਼ਰੂਰ ਸੀਗਾ, ਮੈਨੂੰ ਤਾਂ ਕਈ ਸਾਲਾਂ ਤੋਂ ਆਪਣੇ ਦਿਲ 'ਚ ਸੀਗਾ ਕਿ ਆਪਣੇ ਖੇਤ ਦੇ ਵਿੱਚ ਫਲਦਾਰ ਜਾਂ ਛਾਂਦਾਰ ਬੂਟੇ ਹੋਣੇ ਚਾਹੀਦੇ ਆ, ਕਾਫੀ ਜਗ੍ਹਾ ਹੋਣੀ ਚਾਹੀਦੀ ਆ, ਕਦੇ ਆ ਕੇ ਬੈਠਦੇ ਆਂਗੇ ਤਾਂ ਸਕੂਨ ਮਿਲਦਾ ਗਾ ਜਦੋਂ ਕਿਸੇ ਦਰੱਖਤ ਦੇ ਨੀਚੇ ਬੈਠਦੇ।
ਕਿਉਂਕਿ punjab ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਇਹ ਕਹਿ ਰਹੇ ਨੇ ਕਿ ਕਿਸੇ ਵੀ ਕਿਸਾਨ ਦੀ ਮੋਟਰ ਆ ਤਾਂ ਮੋਟਰ ਦੇ ਨਾਲ ਪੰਜ ਚਾਰ ਬੂਟੇ ਚਾਹੇ ਫਲਦਾਰ ਚਾਹੇ ਛਾਂਦਾਰ ਲਗਾਓ।
ਹਾਂਜੀ, ਇਹ ਵੀ ਜ਼ਰੂਰੀ ਹੈਗਾ ਜੀ। ਦੇਖੋ, ਕਈ ਵਾਰ ਜਿਵੇਂ ਹੁਣ ਆਪਣੇ ਕਿਸਾਨ ਭਰਾ ਹੈਗੇ, ਵੇਲੇ ਕੁਵੇਲੇ ਖੇਤ ਆ ਜਾਂਦੇ ਹੈਗੇ ਅਤੇ ਉਹ ਕਈ ਵਾਰ ਰੋਟੀ ਘਰੇ ਰਹਿ ਜਾਂਦੀ ਹੈਗੀ ਤਾਂ ਆਪਦੇ ਫਲ ਤਾਂ ਤੋੜ ਕੇ ਖਾ ਲੈਣਗੇ ਜੀ, ਅਤੇ ਫਲਦਾਰ ਜ਼ਰੂਰੀ ਹੈਗੀ।
ਹਾਂ, ਕਿਉਂਕਿ ਹਰ ਟਾਈਮ ਖੇਤ 'ਚ ਤੁਸੀਂ ਵੀ ਨਹੀਂ ਰਹਿਣਾ, ਕੋਈ ਮਜ਼ਦੂਰ ਵਗੈਰਾ ਆਉਂਦਾ, ਉਹ ਬੈਠਦਾ ਤੇ ਉਹ ਰੋਟੀ ਨਹੀਂ ਆਉਂਦੀ ਤਾਂ ਉਹ ਫਲ ਖਾ ਸਕਦਾ।
ਹਾਂਜੀ ਹਾਂ, ਇਹ ਤਾਂ ਹੈਗਾ ਜੀ। ਫਲਦਾਰ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਹੁਣ ਜਿਵੇਂ ਜਾਨਵਰ ਹੋ ਗਏ ਜੀ, ਆਪਣੇ ਚਿੜੀਆਂ ਆ ਗਈਆਂ, ਹੁਣ ਦੇਖੋ ਕਿਤੇ ਵੀ ਆਪਾਂ ਨੂੰ ਬਹੁਤ ਘੱਟ ਮਿਲਦੇ ਹੈਗੇ, ਅਤੇ ਜੇ ਕੋਈ ਕਾਂ, ਕੋਈ ਚਿੜੀ, ਇਹੋ ਜਿਹੇ ਪੰਛੀ ਆਉਂਦੇ ਹੈਗੇ, ਉਹ ਆ ਕੇ ਛਾਵੇਂ ਬੈਠਦੇ ਹੈਗੇ, ਆਪਣੇ ਆਲ੍ਹਣੇ ਪਾਉਂਦੇ ਆ, ਇਹ ਵੀ ਆਪਣੀ ਕੁਦਰਤ ਦਾ ਹਿੱਸਾ ਹੈਗਾ। ਇਹ ਕੁਦਰਤ ਤੋਂ ਲੈ ਕੇ ਕੁਛ ਨਾ ਕੁਛ ਦਿੰਦੇ ਹੈਗੇ। ਇੱਕ ਇਨਸਾਨ ਹੈਗਾ ਜਿਹੜਾ ਕਿ ਕੁਦਰਤ ਤੋਂ ਲੈਂਦਾ ਲੈਂਦਾ, ਕੁਦਰਤ ਨੂੰ ਦਿੰਦਾ ਕੁਛ ਨਹੀਂ। ਹਾਂਜੀ।
ਬਹੁਤ ਚੰਗੀ ਗੱਲ ਕਹੀ, ਕਿਉਂਕਿ ਇੱਕ ਇਨਸਾਨ ਹੀ ਇਹੋ ਜਿਹਾ ਬੰਦਾ ਜੋ ਲੈਣ ਦੀਆਂ ਗੱਲਾਂ ਕਰਦਾ ਪਰ ਦੇਣ ਵਾਲੀ ਕੁਝ ਨਹੀਂ ਹੁੰਦਾ ਉਸ ਕੋਲ। ਪਰ ਇੱਕ ਚੀਜ਼ ਹੋਰ ਵੀ ਪੁੱਛਣੀ ਚਾਹਾਂਗੇ ਤੁਹਾਨੂੰ ਵੀ ਮੰਨ ਲਓ ਇਹ ਤੁਸੀਂ ਜੋ ਬਾਗ ਲਗਾਇਆ, ਅੱਜ ਤੋਂ 3 ਸਾਲ ਬਾਅਦ ਤੁਹਾਨੂੰ ਇਹ ਫਸਲ ਦੇਵੇਗਾ ਜਿਸ ਦੀ ਤੁਹਾਨੂੰ ਆਮਦਨ ਹੋਵੇਗੀ, ਤੇ ਤੁਸੀਂ ਫਿਰ ਇਸ ਨੂੰ ਕਿਸ ਮਾਰਕੀਟ 'ਚ ਵੇਚਣਾ ਚਾਹੋਗੇ?
ਦੇਖੋ ਜੀ, ਮੈਂ ਜੋਬ ਕਰਦਾ ਜੀ, ਇਸ ਲਈ ਮੈਨੂੰ ਮਾਰਕੀਟਿੰਗ ਦਾ ਥੋੜ੍ਹੀ ਜਿਹੀ ਮੈਨੂੰ ਦਿੱਕਤ ਆਏਗੀ ਕਿ ਮੈਂ ਖੁਦ ਇੰਨੀ ਮਾਰਕੀਟਿੰਗ ਨਹੀਂ ਕਰ ਸਕਦਾ। ਇਸ ਲਈ ਜਾਂ ਤਾਂ ਮੈਂ ਆਪਣੇ ਦੋਸਤ ਨੂੰ ਕਿਹਾ ਅਮਨਪ੍ਰੀਤ ਨੂੰ ਹੀ, ਕਿ ਉਹ ਆਪਣਾ ਫਸਲ ਦੀ ਦੇਖ ਰੇਖ ਕਰਦਾ ਰਹੂਗਾ ਅਤੇ ਮਾਰਕੀਟਿੰਗ ਕਰਦਾ ਰਹੇਗਾ, ਅਤੇ ਉਹਨੂੰ ਜਿੰਨੀ ਕੁ ਸਪੋਰਟ ਦੀ ਲੋੜ ਹੋਏਗੀ ਮੈਂ ਉਹਦੇ ਨਾਲ ਹੈਗਾ ਗਾ। ਅਤੇ ਇਸ ਤੋਂ ਇਲਾਵਾ ਜੇਕਰ ਕੋਈ ਹੋਰ ਹੀਲਾ ਨਹੀਂ ਹੁੰਦਾ ਤਾਂ ਠੇਕੇ 'ਤੇ ਜਾ ਸਕਦਾ ਜੇਕਰ ਫਲ ਚੰਗਾ ਉਤਰਦਾ ਹੈ।
ਹਾਂ, ਇਹ ਵੀ ਤੁਹਾਡੀ ਗੱਲ ਵਧੀਆ, ਕਿਉਂਕਿ ਇਹ ਆਪਾਂ ਫਲ ਦਾ ਬਾਗ ਲਗਾ ਲਿਆ ਆਪਣੇ ਲਈ, ਪਰ ਜਿਵੇਂ ਆਪਾਂ ਝੋਨਾ ਆਪਾਂ ਇਹ ਜ਼ਮੀਨ ਠੇਕੇ ਤੇ ਦਿੰਦੇ ਹਾਂ ਤਾਂ ਆਪਾਂ ਨੂੰ ਉਹਦਾ ਠੇਕਾ ਪੈਸਾ ਮਿਲਦਾ। ਜੇ ਇਸ ਅੰਬਾਂ ਦੇ ਅਮਰੂਦਾਂ ਦੇ ਬਾਗ ਨੂੰ ਵੀ ਆਪਾਂ ਠੇਕੇ ਤੇ ਦੇ ਦਾਂਗੇ ਤਾਂ ਵੀ ਤੁਹਾਡਾ ਆਮਦਨੀ ਦਾ ਸਾਧਨ ਬਣਿਆ ਰਹੂਗਾ।
ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ। ਆਪਣੇ ਠੇਕੇਦਾਰ ਮਿਲ ਜਾਂਦੇ ਹੈਗੇ ਇਹਨਾਂ ਦੇ। ਆਪਣੇ ਇੱਧਰ ਮਾਲਵੇ ਏਰੀਏ ਦੇ ਵਿੱਚ ਥੋੜ੍ਹਾ ਜਿਹਾ ਠੇਕੇਦਾਰਾਂ ਦੀ ਕਮੀ ਹੈ। ਆਪਣੇ ਅੰਮ੍ਰਿਤਸਰ ਸਾਈਡ ਥੋੜ੍ਹਾ ਜਿਹਾ ਹੈਗਾ ਕਿ ਉੱਧਰ ਠੇਕੇਦਾਰ ਮਿਲ ਜਾਂਦੇ ਆ, ਜਲਦੀ ਮਿਲ ਜਾਂਦੇ ਹੈਗੇ। ਹੌਲੀ ਹੌਲੀ ਆਪਣੇ ਮਾਲਵਾ ਏਰੀਏ ਦੇ ਵਿੱਚ ਵੀ ਇਹ ਕੰਮ ਸ਼ੁਰੂ ਹੋ ਰਿਹਾ ਜੀ।
ਕੀ ਲੱਗਦਾ ਹੁਣ ਇਹ 3 ਸਾਲ ਤੋਂ ਬਾਅਦ ਤੁਹਾਨੂੰ ਇਸ ਚੀਜ਼ ਦੀ ਆਮਦਨ ਆਉਣੀ ਸ਼ੁਰੂ ਹੋਵੇਗੀ, ਤਾਂ ਇਸ ਦਾ ਕੋਈ ਹੋਰ ਉਪਯੋਗ ਵੀ ਕਰ ਸਕਦੇ ਹੋ ਇਸ ਜਗ੍ਹਾ?
ਨਹੀਂ, 3 ਸਾਲ ਤੋਂ ਪਹਿਲਾਂ ਪਹਿਲਾਂ ਆਪਾਂ ਸਬਜ਼ੀਆਂ ਇਹਦੇ ਵਿੱਚ ਲਗਾ ਸਕਦੇ ਹੈਗੇ, ਪਰ 3 ਸਾਲ ਤੋਂ ਬਾਅਦ ਇਹਦੇ ਵਿੱਚ ਸਬਜ਼ੀ ਨਹੀਂ ਹੋਣੀ ਹੈਗੀ, ਕਿਉਂਕਿ ਆਪਣੇ ਬੂਟਿਆਂ ਦਾ ਫੈਲਾਅ ਵੱਧ ਜਾਏਗਾ। ਸਿਰਫ ਵਾਹੀ ਵਾਹੀ ਦਾ ਹੋਏਗਾ, ਉਹ ਵੀ ਸ਼ਾਇਦ ਟਰੈਕਟਰ ਦੇ ਨਾਲ ਇਹਦੇ ਵਿੱਚ ਨਾ ਚੱਲੇ ਅਤੇ ਉਹ ਆਪਣੇ ਨਵੇਂ ਸਾਧਨ ਉਹੋ ਜਿਹੇ ਲੈਣੇ ਪੈਣੇ।
ਨਹੀਂ, ਪਰ ਉਸ ਟਾਈਮ ਤੱਕ ਤਾਂ ਤੁਹਾਨੂੰ ਇੱਕ ਆਮਦਨੀ ਦਾ ਸਾਧਨ ਬਣਿਆ ਰਹੇਗਾ ਨਾ, ਸਬਜ਼ੀ ਭਾਜੀ ਲਾਉਂਗੇ।
ਹਾਂ, ਉਦੋਂ ਤੱਕ ਆਪਾਂ ਸਬਜ਼ੀ ਦਾ ਕਰ ਰਹੇ ਹੈਗੇ, ਉਦੋਂ ਆਪਣੀ ਹੈਗੀ ਹੈਗੀ ਸਲਾਹ। ਅਮਨਪ੍ਰੀਤ ਨੇ, ਮੇਰੇ ਦੋਸਤ ਨੇ, ਮੇਰੇ ਭਤੀਜੇ ਨੇ, ਅਤੇ ਇਹਨਾਂ ਦੇ ਨਾਲ ਮਿਲ ਕੇ ਮੈਂ ਇਹਨਾਂ ਨੂੰ ਕਿਹਾ ਹੈਗਾ ਕਿ ਇਹ ਵੀ ਲਗਾ ਲੈਣਗੇ ਅਤੇ ਇੱਕ ਐਂ ਗਾ ਇਹ ਆਪਣਾ ਕੰਮ ਲੱਗੇ ਰਹਿਣਗੇ ਇੱਥੇ। ਨਹੀਂ ਪਿੰਡ 'ਚ ਆਪਣਾ ਅੱਜ ਕੱਲ੍ਹ ਚੱਲਦਾ ਹੈਗਾ ਕਿ ਨਸ਼ੇ ਪੱਤੇ ਦਾ ਚੱਲਦਾ ਹੈਗਾ, ਅਤੇ ਹੁਣ ਨਸ਼ੇ ਕਣੀਓ ਵੀ ਦੂਰ ਰਹੂ, ਬਸ ਇਹੀ ਹੈ ਜੀ।
ਨਾਲੇ ਜਿਹੜਾ ਬੰਦਾ ਕੰਮ ਕਾਰ ਕਰਦਾ ਰਹਿੰਦਾ ਨਾ ਜੀ, ਉਸ ਨੂੰ ਦੂਸਰੇ ਪਾਸੇ ਉਹਦਾ ਮਨ ਹੀ ਨਹੀਂ ਭਟਕਦਾ।
ਇਹ ਤਾਂ ਹੈਗਾ ਜੀ। ਹੁਣ ਦੇਖੋ, ਮੈਨੂੰ ਸ਼ਨੀਵਾਰ ਐਤਵਾਰ ਹੁੰਦਾ ਹੈਗਾ, ਆਪਣੇ ਘਰ ਵੀ ਸਬਜ਼ੀ ਭਾਜੀ ਲੱਗੀ ਹੋਈ ਹੈਗੀ, ਥੋੜ੍ਹੇ ਜਿਹੇ ਫਲਦਾਰ ਬੂਟੇ ਲਾਏ ਹੈਗੇ, ਅਤੇ ਮੈਨੂੰ ਤਾਂ ਸ਼ਨੀਵਾਰ ਐਤਵਾਰ ਦਾ ਇਹ ਨਹੀਂ ਪਤਾ ਲੱਗਦਾ ਇਹ ਕਦੋਂ ਨਿਕਲ ਜਾਂਦਾ। ਮੈਂ ਤਾਂ ਮੇਰੇ ਮੇਰੇ ਵੱਲੋਂ ਤਾਂ ਇੱਕ ਸ਼ੁੱਕਰਵਾਰ, ਸ਼ੁੱਕਰਵਾਰ ਤੋਂ ਸਿੱਧਾ ਸੋਮਵਾਰ ਆਉਂਦਾ ਜੀ।
ਕੀ ਲੱਗਦਾ, ਇੱਕ ਕਿਸਾਨ ਪਰਿਵਾਰ ਚੋਂ ਆਉਂਦੇ ਹੋ, ਅੱਜ ਕੱਲ੍ਹ ਕੀ ਆ punjab ਦੀ ਜੋ ਨਵੀਂ ਮੰਡੀਰ ਆ, ਪਲੱਸ 2 ਕਰਦੀ ਆ, ਚੱਲ ਕੈਨੇਡਾ, ਚੱਲ ਅਮਰੀਕਾ, ਚੱਲ ਆਸਟ੍ਰੇਲੀਆ।
ਹਾਂਜੀ, ਅੱਜ ਕੱਲ੍ਹ ਬਾਹਰ ਜਾਣ ਦਾ ਬਹੁਤ ਜ਼ਿਆਦਾ ਰੁਝਾਨ ਚੱਲ ਰਿਹਾ। ਦੇਖੋ, ਮੈਂ ਉਹਨਾਂ ਨੂੰ ਵੀ ਗਲਤ ਨਹੀਂ ਕਹਿੰਦਾ ਹੈਗਾ ਕਿ ਕੋਈ ਇਹੋ ਜਿਹੇ ਸਰਕਮਸਟਾਂਸਸ ਆ ਜਾਂਦੇ ਹੈਗੇ ਕਿ ਉਹਨਾਂ ਨੂੰ ਬਾਹਰ ਜਾਣਾ ਪੈਂਦਾ। ਪਰ ਜਿਹੜੇ ਆਪਣੇ ਇੱਥੇ ਸਮਰੱਥ ਨੇ, ਉਹਨਾਂ ਨੂੰ ਬਾਹਰ ਜਾਣ ਦੀ ਐਡੀ ਕੋਈ ਜ਼ਰੂਰਤ ਨਹੀਂ ਹੈਗੀ। ਇੱਥੇ ਆਪਣਾ ਕੰਮ ਸ਼ੁਰੂ ਕਰ ਸਕਦੇ ਆ, ਆਪਣਾ ਕਾਰੋਬਾਰ ਕਰ ਸਕਦੇ ਹੈਗੇ ਕਿ ਜੇਕਰ ਕੋਈ ਬਾਗ ਲਗਾਉਂਦਾ, ਮੇਰੇ ਹਿਸਾਬ ਨਾਲ ਜਿੰਨਾ ਕੁ ਮੈਂ ਹੁਣ ਸੁਣਿਆ ਹੈਗਾ ਕਿ ਕਣਕ ਅਤੇ ਜੀਰੀ ਨਾਲੋਂ ਇਹ ਥੋੜ੍ਹਾ ਚੰਗਾ ਰਹਿ ਜਾਂਦਾ ਹੈਗਾ। ਅਤੇ ਉਸ ਤਰੀਕੇ ਆਪਣੇ ਜੇਕਰ ਕਿਸਾਨ ਭਰਾ ਇੱਧਰ ਆਉਣਗੇ ਤਾਂ ਉਹਨਾਂ ਦੀ ਕਣਕ ਅਤੇ ਜੀਰੀ ਨਾਲੋਂ ਥੋੜ੍ਹੀ ਜਿਹੀ ਆਮਦਨ ਵੱਧ ਹੋਵੇਗੀ।
ਪਿਛਲੇ ਦਿਨੀ ਐਮਐਲਏ ਨਰਿੰਦਰ ਕੌਰ ਭਰਾ ਤੁਹਾਡੇ ਪਿੰਡ ਆਈ ਸੀ, 4000 ਬੂਟਾ ਲਗਾਉਣ ਦਾ ਜੋ ਕੰਮ ਲਿਖਿਆ ਸੀ, ਉਸ ਤੋਂ ਬਾਅਦ ਤੁਹਾਡੇ ਹੀ ਘਰਾਂ ਦੇ ਵਿੱਚ, ਤੁਹਾਡੇ ਹੀ ਪਰਿਵਾਰ ਦੇ ਵਿੱਚ ਇੱਕ ਪਰਿਵਾਰ ਨੇ ਆਪਣੇ ਹੀ ਜਗ੍ਹਾ ਤੇ ਬਾਗ ਲਗਾਉਣਾ ਸ਼ੁਰੂ ਕਰ ਦਿੱਤਾ ਸੀ।
ਹਾਂਜੀ, ਉੱਦਣ ਨਰਿੰਦਰ ਭਰਾ ਆਪਣੇ ਐਮਐਲਏ ਮੈਮ ਆਏ ਸੀਗੇ ਅਤੇ ਉਸ ਦਿਨ ਮੈਂ ਵੀ ਆਪਣੇ ਇੱਕ ਵਿੱਘਾ ਜਗ੍ਹਾ ਸੀਗੀ, ਉੱਥੇ ਬੂਟੇ ਦੀ ਗੁੱਡ ਗਡਾਈ ਕਰ ਰਿਹਾ ਸੀ ਅਤੇ ਐਵੇਂ ਹੈ ਕਿ ਉਸ ਸਮੇਂ ਥੋੜ੍ਹਾ ਦੁਪਹਿਰ ਦਾ ਟਾਈਮ ਸੀਗਾ, ਅਸੀਂ ਸ਼ਾਮ ਨੂੰ ਇੱਥੇ ਬੂਟੇ ਲਗਾਉਣੇ ਸੀਗੇ। ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੇ ਬਹੁਤ ਸਾਨੂੰ ਐਪਰੀਸ਼ੀਏਟ ਕੀਤਾ ਇਸ ਕੰਮ ਲਈ ਕਿ ਆਪਾਂ ਆਪਣੇ ਖੇਤ ਬੂਟੇ ਲਗਾ ਰਹੇ ਹਾਂ।
ਇਹ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕਹਿੰਦਾ ਕਿ ਬੂਟੇ ਲਗਾਓ। ਜੇ ਤੁਸੀਂ ਬੂਟੇ ਲਗਾਓਗੇ, ਸਰਕਾਰੀ ਮੁਲਾਜ਼ਮ ਹੋ, ਲੱਗਦਾ ਸਰਕਾਰ ਤੁਹਾਨੂੰ ਸਨਮਾਨਿਤ ਵੀ ਕਰੇਗੀ।
ਚਲੋ ਜੀ, ਸਨਮਾਨ ਵਾਲੀ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕੋਈ ਮੈਂ ਦੁਨੀਆ ਤੋਂ ਨਿਵੇਕਲਾ ਕੰਮ ਨਹੀਂ ਕੀਤਾ ਹੈਗਾ। ਐਵੇਂ ਹੈਗਾ ਕਿ ਮੈਂ ਤਾਂ ਆਪਣੇ ਵੱਲੋਂ ਮੇਰੇ ਦਿਲ 'ਚ ਇਹ ਸੀਗਾ ਕਿ ਮੈਂ ਬੂਟੇ ਲਗਾਉਣੇ ਹੈਗੇ ਫਲਦਾਰ। ਚਲੋ ਆਪਾਂ ਨੇ ਲਾ ਲਈ, ਹੁਣ ਦੇਖਦੇ ਆਂਗੇ ਕਿ ਅੱਗੇ ਕਿਵੇਂ ਦੀ ਆਮਦਨ ਰਹਿੰਦੀ ਹੈ ਜਾਂ ਕਿਵੇਂ ਦਾ ਕੋਈ ਹੁੰਦਾ ਹੈਗਾ। ਆਮਦਨ ਦਾ ਛੱਡੋ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹੀ ਹੈਗਾ ਕਿ ਆਪਾਂ ਨੂੰ ਆਕਸੀਜਨ ਮਿਲੇਗੀ, ਸਭ ਤੋਂ ਜਿਹੜੀ ਵੱਧ ਜ਼ਰੂਰੀ ਹੈਗੀ, ਕਿ ਖਾਣ ਦੇ ਨਾਲੋਂ ਆਪਣਾ ਸਾਹ ਲੈਣਾ ਸਭ ਤੋਂ ਵੱਧ ਜ਼ਰੂਰੀ ਹੈ।
ਕਿਉਂਕਿ ਇੱਕ ਪੀਣ ਵਾਲਾ ਪਾਣੀ, ਇੱਕ ਆਕਸੀਜਨ, ਇਹ ਦੋ ਚੀਜ਼ਾਂ ਹੀ ਇਨਸਾਨ ਨੂੰ ਸਭ ਤੋਂ ਵੱਧ ਜ਼ਰੂਰਤ ਹੁੰਦੀਆਂ।
ਹਾਂਜੀ, ਇਹ ਤਾਂ ਹੈਗਾ ਜੀ। ਅਤੇ ਆਪਣੇ ਹੁਣ ਦੇਖੋ ਕਿੰਨੇ ਸਾਧਨ ਹੋਏ ਪਏ ਹੈਗੇ ਅਤੇ ਆਪਣਾ ਕਾਰਬਨ ਡਾਇਆਕਸਾਈਡ ਕਿੰਨੀ ਆਪਣੇ ਓਜ਼ੋਨ ਪਰਤ ਹੈਗੀ ਜਿਹੜੀ ਉਹ ਡੈਮੇਜ ਹੋ ਚੁੱਕੀ ਹੈਗੀ। ਅਤੇ ਆਕਸੀਜਨ ਦੇ ਆਪਾਂ ਹੁਣ ਹਰ ਕਿਸਾਨ ਹੈਗਾ ਆਪਣਾ ਦਰੱਖਤ ਨੂੰ ਵੱਢ ਦਿੰਦਾ ਅਤੇ ਲਗਾਉਂਦਾ ਉਸ ਦੀ ਜਗ੍ਹਾ 'ਤੇ ਕੁਛ ਵੀ ਨਹੀਂ। ਅਤੇ ਇੱਕ ਇਹ ਹੈਗਾ ਕਿ ਮੇਰਾ ਕਈ ਵਾਰ ਦਿਲ ਕੀਤਾ ਹੈਗਾ ਕਿ ਜਿਵੇਂ ਆਪਾਂ ਸਾਂਝੀ ਜਗ੍ਹਾ ਦੇ ਵਿੱਚ ਆਪਾਂ ਬੂਟੇ ਲਾ ਲੈਂਦੇ ਹੈਗੇ, ਉੱਥੇ ਕੀ ਹੁੰਦਾ ਗਾ ਕਿ ਸਾਂਝੀ ਜਗ੍ਹਾ ਦੇ ਵਿੱਚ ਕੋਈ ਸਾਂਭ ਸੰਭਾਲ ਨਹੀਂ ਹੁੰਦੀ। ਮੈਨੂੰ ਸ਼ੁਰੂ ਤੋਂ ਇਹ ਸੀਗਾ ਕਿ ਆਪਾਂ ਬੂਟੇ ਸਾਂਝੀ ਜਗ੍ਹਾ 'ਤੇ ਲਾ ਦਿੰਦੇ ਹੈਗੇ, ਉਹ ਸੁੱਕ ਜਾਂਦੇ ਹੈਗੇ। ਇਸੇ ਲਈ ਮੈਨੂੰ ਸ਼ੁਰੂ ਤੋਂ ਇਹ ਸੀਗਾ ਕਿ ਆਪਣੇ ਖੇਤ ਦੇ ਵਿੱਚ, ਆਪਣੀ ਜਗ੍ਹਾ ਦੇ ਵਿੱਚ ਆਪਾਂ ਕੁਛ ਨਾ ਕੁਛ ਬੂਟੇ ਲਾਈਏ। ਅਤੇ ਉਹੀ ਗੱਲ ਆ ਜਾਂਦੀ ਹੈਗੀ ਕਿ ਜੇਕਰ ਮੈਂ ਇਕੱਲੇ ਛਾਂਦਾਰ ਲਾਉਂਦਾ ਜੀ ਅਤੇ ਪਰਿਵਾਰ ਵੱਲੋਂ ਵੀ ਇਹੋ ਜਿਹੀ ਕੋਈ ਮੈਨੂੰ ਸਾਥ ਨਹੀਂ ਮਿਲਣਾ ਸੀਗਾ। ਹੁਣ ਫਲਦਾਰ ਲਾਇਆ ਗੇ, ਨਾਲੇ ਸਾਥ ਮਿਲ ਰਿਹਾ ਹੈਗਾ ਅਤੇ ਨਾਲੇ ਹਾਂਜੀ, ਕੁਝ ਸਾਲਾਂ ਬਾਅਦ ਚਲੋ ਰੱਬ ਸੁੱਖ ਰੱਖੇ, ਆਪਾਂ ਨੂੰ ਆਮਦਨ ਵੀ ਇਹਦੀ ਸ਼ਾਇਦ ਸ਼ੁਰੂ ਹੋ ਜੇ।
ਆਮਦਨੀ ਵੀ ਆਊਗੀ। ਹਾਂ, ਵੀਰ ਦਾ ਕਹਿਣਾ ਹੈ ਕਿ ਜੇ ਮੈਂ ਇਕੱਲੇ ਛਾਂਦਾਰ ਬੂਟੇ ਲਾਉਂਦਾ ਸ਼ਾਇਦ ਪਰਿਵਾਰ ਦਾ ਸਾਥ ਨਹੀਂ ਮਿਲਦਾ, ਪਰ ਮੈਂ ਅਮਰੂਦਾਂ ਦਾ ਬਾਗ ਲਗਾਇਆ ਹੈ, ਇਸ ਕਰਕੇ ਮੈਨੂੰ ਪਰਿਵਾਰ ਦਾ ਪੂਰਾ ਸਾਥ ਮਿਲ ਰਿਹਾ, ਕਿਉਂਕਿ ਇਸ ਬਾਗ ਨੇ, ਅਮਰੂਦਾਂ ਦੇ ਬਾਗ ਨੇ ਹੀ ਮੈਨੂੰ 2 ਸਾਲ ਤੋਂ ਬਾਅਦ ਆਮਦਨੀ ਸ਼ੁਰੂ ਕਰ ਦੇਣੀ ਆ। ਚਾਚਾ ਭਤੀਜਾ ਦੀ ਗੱਲ ਕਰਦੇ ਆ, ਕਿਉਂਕਿ ਚਾਚਾ ਭਤੀਜਾ ਇੱਕ ਰਿਸ਼ਤਾ ਹੁੰਦਾ ਹੈ, ਪਰ ਚਾਚਾ ਭਤੀਜਾ ਯਾਰ ਯਾਰ ਵੀ ਹੁੰਦੇ ਹਨ। ਸਾਡੇ ਨਾਲ ਅਮਨਪ੍ਰੀਤ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਅਮਨਪ੍ਰੀਤ, ਕੀ ਕਹਿਣਾ ਚਾਹੋਗੇ? ਤੁਹਾਡਾ ਜੋ ਚਾਚਾ ਜੀ ਨੇ, ਚਾਚਾ ਭਤੀਜਾ ਯਾਰ ਵੀ ਹੁੰਦੇ ਨੇ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਪਲਾਨ ਬਣਿਆ ਤੇ ਕਿਸ ਤਰ੍ਹਾਂ ਤੁਸੀਂ ਉਹਨਾਂ ਦਾ ਸਾਥ ਦਿੱਤਾ ਇਹ ਬਾਗ ਲਗਾਉਣ ਦੇ ਵਿੱਚ?
ਪਹਿਲਾਂ ਤਾਂ ਤੁਹਾਡਾ ਸਾਰਿਆਂ ਨੂੰ ਧੰਨਵਾਦ, ਸਾਰਿਆਂ ਨੂੰ ਪਹਿਲਾਂ ਤਾਂ ਤੁਸੀਂ ਸਾਡੇ ਕੋਲ ਇੱਥੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਥੇ ਆਪਣਾ ਹਰਪ੍ਰੀਤ ਸਿੰਘ ਮੇਰੇ ਚਾਚਾ ਜੀ ਨੇ, ਅਸੀਂ ਯਾਰ ਦੋਸਤ ਵੀ ਹਾਂ ਜੀ। ਇਹਨਾਂ ਦਾ ਇੱਥੇ 5 ਵਿੱਘੇ ਅਸੀਂ ਅਮਰੂਦਾਂ ਦਾ ਬਾਗ ਲਗਾਇਆ, ਅਸੀਂ ਪਲਾਂਟ ਕੁਛ ਵੀ ਕਹਿ ਸਕਦੇ ਹਾਂ ਇਹਨਾਂ ਨੂੰ। ਤੇ ਹੁਣ ਆਪਣੇ ਮੰਨ ਕੇ ਚੱਲੋ ਸਾਡੇ ਪਿੰਡ 'ਚ ਹੀ ਲਾ ਲਓ, ਸਾਰੋਂ ਪਿੰਡ ਦੇ ਵਿੱਚ ਪਿਛਲੇ ਦਿਨ ਨਰਿੰਦਰ ਭਰਾਜ ਭੈਣ ਸਾਡੀ ਇੱਥੇ ਆਈ ਸੀ ਤੇ ਉਹ ਸਾਨੂੰ ਐਪਰੀਸ਼ੀਏਟ ਕਰਕੇ ਗਏ ਨੇ ਵੀ ਤੁਸੀਂ ਇੱਥੇ ਭਾਈ ਬੂਟੇ ਆਪੋ ਆਪਦੇ ਖੇਤਾਂ ਦੇ ਵਿੱਚ ਵੀ ਕੋਈ ਬਾਗ ਨਹੀਂ ਲਗਾ ਸਕਦਾ, ਕਮ ਸੇ ਕਮ ਇੱਕ ਅੱਧਾ ਬੂਟਾ ਤਾਂ ਲਗਾ ਹੀ ਸਕਦਾ ਨਾ। ਕੋਈ ਆਪਣੇ ਮੋਟਰ ਤੇ ਲਾ ਲਓ ਜਾਂ ਕਿਤੇ ਆਪਦੇ ਘਰ ਵਿੱਚ ਲਾ ਲਓ, ਕੋਈ ਕਿਸੇ ਪਾਸੇ ਹੋਰ ਜਗ੍ਹਾ ਆ ਗਈ ਕਿਤੇ ਵੀ ਲਾ ਲਓ, ਕੋਈ ਫਲਦਾਰ ਨਹੀਂ ਤਾਂ ਕੋਈ ਆਪਣਾ ਉੱਦਾਂ ਕੋਈ ਬੂਟਾ ਲਾ ਲਓ ਵੀ ਸਾਹ ਵਾਲਾ ਬੂਟਾ ਲਾਓ, ਜਿਹਦੇ ਨਾਲ ਕੋਈ ਆਪਣਾ ਵਾਤਾਵਰਨ ਸਾਹ ਦੇ ਵਿੱਚ ਕੋਈ ਦਿੱਕਤ ਨਾ ਆਵੇ, ਆਕਸੀਜਨ ਬੰਦੇ ਨੂੰ ਮਿਲਦੀ ਰਹੇ, ਇਹ ਚੀਜ਼ ਆ ਜੀ।
ਹਰਪ੍ਰੀਤ ਦਾ ਕਹਿਣਾ ਹੈ ਕਿ ਜੇ ਆਪਾਂ ਸਾਂਝੀ ਜਗ੍ਹਾ ਤੇ ਬੂਟੇ ਲਾਉਣੇ ਆ, ਉਸ ਦਾ ਧਿਆਨ ਨਹੀਂ ਰੱਖਦਾ, ਪਰ ਇਹਨਾਂ ਨੇ ਜੋ ਸੋਚਿਆ ਵੀ ਚਲੋ ਮੈਂ ਸਰਕਾਰੀ ਮੁਲਾਜ਼ਮ ਵੀ ਆ, ਮੈਨੂੰ ਠੇਕਾ ਵੀ ਆਉਂਦਾ, ਪਰ ਇਹਨਾਂ ਨੇ ਠੇਕਾ ਤਿਆਗ ਦਿੱਤਾ ਤੇ ਅਮਰੂਦਾਂ ਦਾ ਬਾਗ ਲਗਾ ਲਿਆ, ਜੋ ਕਿ ਆਪਦੇ ਖੇਤ 'ਚ 1 ਏਕੜ ਲਗਾਇਆ ਹੈ।
ਹਾਂਜੀ,
ਉਸ ਨਾਲ ਇਸ ਚੀਜ਼ ਦੀ ਸਾਂਭ ਸੰਭਾਲ ਵੀ ਰਹੇਗੀ।
ਹਾਂਜੀ, ਇਹ ਤਾਂ ਪਹਿਲਾਂ ਜੀ ਦੇਖੋ ਚਾਚਾ ਜੀ ਨੇ ਮੰਨ ਕੇ ਚਲੋ ਵੀ ਯਾਰ ਦੋਸਤੀਆਂ, ਫਿਰ ਉਹੀ ਗੱਲ ਆ ਜਾਂਦੀ ਹੈ, ਚਾਚਾ ਜੀ ਵੀ ਨੇ। ਤੇ ਪਹਿਲਾਂ ਤਾਂ ਇਦਾਂ ਜੋ ਮੈਂ ਵੀ ਇੱਕ ਇੱਕ ਆਪਾਂ ਕਹਿ ਵੀ ਦਿੰਦੇ ਹਾਂ ਜੀ, ਇਹ ਕੋਈ ਸੰਗ ਸ਼ਰਮ ਨਹੀਂ ਅੱਜ ਕੱਲ੍ਹ ਦੀ, ਜੋ ਸਾਰੇ ਕਹਿੰਦੇ ਵੀ ਨਸ਼ਿਆਂ ਤੋਂ ਬਚੋ। ਮੈਂ ਥੋੜ੍ਹਾ ਜਿਹਾ ਡਰਿੰਕ ਜ਼ਿਆਦਾ ਕਰਨ ਲੱਗ ਗਿਆ ਸੀ ਜੀ। ਸੋ ਚਾਚਾ ਜੀ ਨੇ ਮੈਨੂੰ ਕਿਹਾ, ਸੋ ਮੇਰੇ ਨਾਲ ਰਹੇਗਾ ਤਾਂ ਤੂੰ ਨਸ਼ਿਆਂ ਤੋਂ ਹੀ ਬਚੇਗਾ। ਤੇ ਆਪਾਂ ਇੱਧਰ ਮੈਨੂੰ ਲੱਗਦਾ ਜੀ ਸਾਨੂੰ ਇਹ ਪਲਾਟ ਲਾਉਂਦਿਆਂ ਨੂੰ ਮੈਨੂੰ ਲੱਗਦਾ ਵੀ ਹਫਤਾ ਹੋ ਗਿਆ ਜੀ। ਤੋ ਇੱਦਾਂ ਇਹ ਚੀਜ਼ ਹੈ ਵੀ ਜੇ ਆਪਾਂ ਨਾਲੇ ਤਾਂ ਹੁਣ ਇੱਧਰੋਂ ਆਪਾਂ ਵਾਤਾਵਰਨ ਸ਼ੁੱਧ ਕਰ ਰਹੇ ਹਾਂ, ਫਲ ਫਰੂਟ ਲੱਗ ਰਿਹਾ, ਇੱਕ ਨਸ਼ੇ ਤੋਂ ਦੂਰ ਜਾ ਰਹੇ ਹਾਂਗੇ। ਇੱਥੇ ਹੁਣ ਜਦੋਂ ਅਸੀਂ ਕੰਮ ਕਰਦੇ ਸੀ, ਸਾਨੂੰ ਪਤਾ ਹੀ ਨਹੀਂ ਲੱਗਦਾ ਸੀ ਵੀ ਕਦੋਂ ਦਿਨ ਚੜ੍ਹ ਗਿਆ, ਦਿਨ ਛਿਪ ਗਿਆ।
ਇੰਨੀ ਤਪਦੀ ਗਰਮੀ 'ਚ ਕੰਮ ਕਰਦੇ ਰਹੇ ਤਾਂ ਦਿਮਾਗ ਤੇ ਹੀ ਉੱਡ ਜਾਂਦਾ ਸੀ ਵੀ ਕੋਈ ਹੋਰ ਕੁਛ ਵੀ ਕਰਨਾ।
ਨਾ ਜੀ ਨਾ, ਮੰਨ ਕੇ ਚਲੋ ਆਪਾਂ ਇੱਥੇ ਕੰਮ ਕਰ ਰਹੇ, ਸੁਰਤੀ ਦਿਮਾਗ ਇਹ 'ਚ ਰਹਿੰਦਾ, ਨਸ਼ਿਆਂ ਪੱਤਿਆਂ ਦਾ ਦੂਰ ਦੀ ਗੱਲ ਆ ਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਚਾਚਾ ਜੀ ਨੇ ਬਾਗ ਲਗਾਇਆ, ਤੁਸੀਂ ਵੀ ਖੇਤੀ ਕਰਦੇ ਹੋ, ਕਿਸਾਨ ਵੀਰ ਹੋ, ਕੀ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਵੀ ਇਸ ਤਰ੍ਹਾਂ ਦਾ ਕੋਈ ਉਪਰਾਲਾ ਕਰਨਾ ਚਾਹੀਦਾ?
ਦੇਖੋ ਜੀ, ਸਾਨੂੰ ਹਫਤਾ ਤੁਹਾਨੂੰ ਦੱਸਿਆ ਹੋ ਗਿਆ ਇੱਧਰ, ਤੇ ਜਿੱਦਾਂ ਅਸੀਂ ਇੱਥੇ ਕੰਮ ਕੀਤਾ, ਮੇਰੇ ਹਿਸਾਬ ਨਾਲ ਮੇਰਾ ਹੁਣ ਅੰਦਰੋਂ ਜੋ ਮਨ ਆ ਜੀ, ਜਿਹਨੂੰ ਆਪਾਂ ਕਹਿੰਦੇ ਹਾਂ ਮਣੀ ਰਾਮ, ਮਣੀ ਰਾਮ ਇਹ ਕਹਿੰਦਾ ਜੀ ਵੀ ਜਿੱਦਾਂ ਵੀ ਮੈਂ ਵੀ ਆਪਦੇ ਖੇਤ ਦੇ ਵਿੱਚ ਘੱਟੋ ਘੱਟ 5 ਵਿੱਘੇ ਤਾਂ ਜ਼ਰੂਰੀ ਨੇ, ਜਿਹਦਾ ਕੋਈ ਮਨ ਜਿਵੇਂ ਆਪਾਂ ਪੰਜਾਬੀ 'ਚ ਆਪਣੀਆਂ ਬੁੜੀਆਂ ਕਹਿੰਦੇ ਨੇ ਫੌ ਪੈਂਦਾ, ਫੌ ਪੈਂਦੇ ਵਾਲੀ ਗੱਲ ਕਰ ਦਿੰਦੇ ਆਪਾਂ ਵੀ, ਜਾਣੀ ਮੇਰਾ ਜਿਹੜਾ ਆਪਦਾ ਨਿੱਜੀ ਦਿਮਾਗ ਆ, ਮੈਂ ਉਹ ਹਿਸਾਬ ਨਾਲ ਇਹ ਗੱਲ ਕਰ ਰਿਹਾ ਹਾਂ ਵੀ ਮੈਂ ਆਪਦੇ ਬਾਗ ਦੇ ਵਿੱਚ, ਸੌਰੀ, ਖੇਤ ਦੇ ਵਿੱਚ 5 ਵਿੱਘੇ ਤਾਂ ਘੱਟੋ ਘੱਟ ਅਮਰੂਦ ਦੇ ਬੂਟੇ ਲਾਵਾਂ।
ਇਹ ਵੀ ਤੁਹਾਡੀ ਗੱਲ ਸਹੀ ਹੈ ਵੀ ਬਾਗ ਲਗਾਓਗੇ, ਕਿਉਂਕਿ ਆਪਣੇ ਕੋਈ ਨਾ ਕੋਈ ਰਿਸ਼ਤੇਦਾਰ ਹਰ ਕੋਈ ਬਾਹਰ ਗਿਆ ਹੈ, ਬਾਹਰ ਜਾਣ ਦੀ ਉਡਾਰੀ ਭਰਦਾ ਰਹਿੰਦਾ ਹੈ। ਪਰ ਜਦੋਂ ਤੁਸੀਂ ਜਿਵੇਂ ਹੁਣ ਤੁਹਾਡੇ ਚਾਚਾ ਜੀ ਨੇ ਬਾਗ ਲਗਾਇਆ, ਇਹ ਇਸ ਖੇਤ ਦੇ ਵਿੱਚ ਜਦੋਂ ਇਹ ਅਮਰੂਦ ਉੱਗਣਗੇ ਤਾਂ ਇਹਨਾਂ ਦੇ ਰਿਸ਼ਤੇਦਾਰ ਆ ਕੇ ਖਾਣਗੇ, ਉਹ ਵੀ ਦੇਖਣਗੇ ਵੀ ਕਿੰਨਾ ਸ਼ੁੱਧ ਅਮਰੂਦ ਮਿਲ ਰਿਹਾ ਬਿਨਾਂ ਰੇਹ ਸਪਰੇ ਤੋਂ।
ਹਾਂਜੀ। ਹਾਂਜੀ, ਔਰ ਇਹ ਵੀ ਤੁਹਾਡੀ ਗੱਲ ਹੈ, ਔਰਗੈਨਿਕ ਤਾਂ ਮਿਲਦੀ ਨਹੀਂ ਅੱਜ ਕੱਲ੍ਹ ਕੁਝ। ਕੋਈ ਵੀ ਬਾਜ਼ਾਰ ਤੁਸੀਂ ਚੀਜ਼ ਲਓ, ਸਬਜ਼ੀਆਂ ਤੋਂ ਲੈ ਕੇ ਹਰੇਕ ਦੇ ਵਿੱਚ ਰੇਹ ਸਪਰੇ ਰੇ, ਇਹ ਔਰਗੈਨਿਕ ਚੀਜ਼ ਆਪਾਂ ਨੂੰ ਕੋਈ ਰਿਸ਼ਤੇਦਾਰ ਹੈ, ਹੁਣ ਮੇਰਾ ਵੱਡਾ ਭਰਾ ਹੈਗਾ ਜੀ ਆਸਟ੍ਰੇਲੀਆ ਦਾ, ਚਾਚੇ ਦਾ ਮੁੰਡਾ ਆਸਟ੍ਰੇਲੀਆ, ਹੁਣ ਆਸਟ੍ਰੇਲੀਆ ਤਾਂ ਮੈਂ ਵੀ ਜਾ ਸਕਦਾ ਜੀ ਕਿ ਕੱਲ੍ਹ ਨੂੰ ਵਗ ਜਾ, ਪਰ ਨਹੀਂ, ਪਰ ਇੱਥੇ ਹੀ ਆਪਾਂ ਕੁਛ ਨਾ ਕੁਛ ਲੋਕਾਂ ਨੂੰ ਕਰਕੇ ਦਿਖਾਉਣਾ। ਹਜੇ ਚਲੋ ਚਾਚਾ ਜੀ ਦੀ ਗੱਲ ਕੁਛ ਹੋਰ ਆ, ਉਹ ਹਿਸਾਬ ਨਾਲ ਇੱਥੇ ਪਤਾ ਹੁਣ ਚਾਚਾ ਜੀ ਦੇ ਪਿੱਠ ਪਿੱਛੇ ਲੋਕ ਬਹੁਤ ਕਹਿੰਦੇ ਨੇ, ਤੁਹਾਨੂੰ ਪਤਾ ਹੋ ਜੀ ਇਹ ਗੱਲ ਦਾ। ਇੱਥੇ ਲੋਕ ਮੈਨੂੰ ਹਰਪ੍ਰੀਤ ਨੂੰ ਤਾਂ ਆਪਣਾ ਠੇਕੇ ਤੇ ਜ਼ਮੀਨ ਦਿੱਤੀ ਹੋਈ ਆ, ਬਾਗ ਲਾਉਣ ਦੀ ਕੀ ਲੋੜ ਆ ਵੀ? ਉਹ ਕੁਛ ਤਾਂ ਦੇਖੋ, ਕੁਦਰਤ ਬਾਰੇ ਤਾਂ ਸੋਚੋ ਨਾ। ਜੇ ਹੁਣ ਹਰਪ੍ਰੀਤ ਨੂੰ ਠੇਕਾ ਆ ਰਿਹਾ, ਕੋਈ ਗੱਲ ਨਹੀਂ, ਹੁਣ ਆਉਣ ਵਾਲੇ 5 ਸਾਲਾਂ ਵਿੱਚ ਐ ਨਹੀਂ ਪਤਾ ਇਹ ਉਹ ਆਪਣੇ ਠੇਕੇ ਤੋਂ ਉੱਪਰ ਦੀ ਹੋ ਜੇ ਕੰਮ, ਫਿਰ ਉਹਦਾ ਤੁਸੀਂ ਜਵਾਬ ਆਪ ਹੀ ਦੱਸੋ ਜੀ ਵੀ ਕੀ ਹੋ ਸਕਦਾ।
ਮਤਲਬ ਕਿ ਲੋਕਾਂ ਦਾ ਕੰਮ ਹੁੰਦਾ ਲੱਤਾਂ ਖਿੱਚਣਾ।
ਲੱਤਾਂ ਖਿੱਚਣਾ, ਹਾਂਜੀ ਹਾਂ। ਹੁਣ ਇੱਥੋਂ ਆ ਰਿਹਾ, ਮੈਨੂੰ ਕਹਿੰਦੇ ਹਮ ਬਈ ਤੁਸੀਂ ਬਾਗ ਲਾ ਲਿਆ, ਅੱਛਾ ਫਿਰ ਅਮਰੂਦ ਲੱਗੇ ਹੋਏ ਨੇ, ਤੁਸੀਂ ਬਕਾਇਦਾ ਦੇਖ ਸਕਦੇ ਹੋ, ਤੁਸੀਂ ਵੀਡੀਓ, ਛੋਟੇ ਛੋਟੇ ਅਮਰੂਦ ਕਿਸੇ ਕਿਸੇ ਬੂਟੇ, ਹਰੇਕ ਬੂਟੇ ਤੇ ਨਹੀਂ ਕਹਿ ਸਕਦੇ। ਦੇਖੋ ਜੀ, ਆਪਾਂ ਤਾਂ ਇਹੀ ਕਹਿਣਾ ਚਾਹੁੰਦਾ, ਮੈਂ ਖੁਦ ਆਪਦੀ ਜਿਹੜੀ ਮੇਰੀ ਨਿੱਜੀ ਸੋਚ ਹੈ ਉਹਦੇ ਵਾਸਤੇ ਵੀ ਘੱਟੋ ਘੱਟ ਬੰਦੇ ਨੂੰ ਬਾਹਲਾ ਨਹੀਂ, ਜੇ ਕੋਈ ਇਸ ਨੂੰ ਬਾਗ ਨਹੀਂ ਲਾਉਣਾ ਜੀ, ਬਾਗ ਕਿਸੇ ਨੇ ਨਹੀਂ ਲਾਉਣਾ ਤਾਂ ਘੱਟੋ ਘੱਟ ਕੋਈ ਫਲਦਾਰ ਬੂਟਾ ਜਾਂ ਕੋਈ ਛਾਂਦਾਰ ਬੂਟਾ ਹਰੇਕ ਨੂੰ ਆਪੋ ਆਪਦੇ ਖੇਤ ਦੇ ਮੋਟਰ ਦੇ ਉੱਤੇ ਜਾਂ ਜੇ ਕਿਸੇ ਦਾ ਕੋਈ ਘਰੇ ਬਣਦਾ ਵੀ ਉੱਥੇ ਜਗ੍ਹਾ ਹੈਗੀ ਆ ਤਾਂ ਲਾਉਣਾ ਜ਼ਰੂਰੀ ਹੈ ਜੀ। ਇਹਦੇ ਨਾਲ ਜਿਹੜੀ ਆਪਣਾ ਵਾਤਾਵਰਨ ਸ਼ੁੱਧ ਹੋਊਗਾ ਜੀ।
ਹਾਂ, ਹੋਰ ਵੀ ਹਰਪ੍ਰੀਤ ਜੀ ਦੇ ਹੋਰ ਵੀ ਦੋਸਤ ਨੇ ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ ਇਸ ਬਾਗ ਨੂੰ ਲਗਾਉਣ ਦੇ ਵਿੱਚ। ਕੀ ਨਾਮ ਵੀਰ?
ਪ੍ਰਵੀਨ ਕੁਮਾਰ ਜੀ।
ਪ੍ਰਵੀਨ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਸਰਕਾਰੀ ਮੁਲਾਜ਼ਮ ਹੋਣ ਦੇ ਬਾਵਜੂਦ ਇੱਥੇ ਠੇਕਾ ਆਉਂਦਾ ਸੀ, ਪਰ ਹੁਣ ਠੇਕਾ ਛੱਡ ਕੇ ਬਾਗ ਲਗਾ ਦਿੱਤਾ?
ਬਹੁਤ ਵਧੀਆ ਕੀਤਾ ਹੈਗਾ ਜੀ। ਇਹ ਬਾਕੀ ਮੇਰੇ ਫਸਟ ਫਰੈਂਡ ਨੇਗੇ ਤੇ ਇਹਨਾਂ ਨੇ ਮੈਨੂੰ ਜਦੋਂ ਦੱਸਿਆ, ਮੈਂ ਕਿਹਾ ਵੀ ਬਹੁਤ ਵਧੀਆ ਗੱਲ ਹੈ ਕਿ ਤੇਰਾ ਸਰਦਾ ਗਾ, ਨਾਲੇ ਵੀ ਤੂੰ ਲਾ ਸਕਦਾ, ਇਹ ਕੰਮ ਕਰ ਸਕਦਾ ਗਾ, ਵੀ ਆਮਦਨ ਵਧੀਆ ਹੋਣ ਲੱਗ ਜੂ।
ਹਾਂ, ਯਾਰਾਂ ਦੋਸਤਾਂ ਦਾ ਕਹਿਣਾ ਹੈ ਕਿ ਆਮਦਨ ਵਧੀਆ ਹੋਣ ਲੱਗ ਜੂਗੀ। ਬਹੁਤ ਵਧੀਆ ਉਪਰਾਲਾ ਕੀਤਾ। ਸਰਕਾਰੀ ਮੁਲਾਜ਼ਮ ਵੀ ਨੇ, ਪਰ ਸਰਕਾਰ ਦੀਆਂ ਹਦਾਇਤਾਂ ਵੀ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਲੱਗੇ ਹੋਏ ਨੇ ਕਿ ਫਸਲੀ ਵਿਭਿੰਨਤਾ ਆਵੇ, ਕਿਉਂਕਿ ਹਰ ਕੋਈ ਜੀਰੀ ਲਗਾਉਂਦਾ, ਝੋਨਾ ਲਗਾਉਂਦਾ ਤੇ ਪਾਣੀ ਥੱਲੇ ਚਲੇ ਜਾਂਦਾ। ਇਸ ਕਰਕੇ ਨਹਿਰਾਂ ਦਾ ਪਾਣੀ ਹਰ ਜਗ੍ਹਾ ਭੇਜਣਾ ਚਾਹ ਰਹੇ ਨੇ ਆਪਣਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ। ਕਿਸਾਨ ਵੀਰਾਂ ਨੂੰ ਵੀ ਇਸ ਵਾਰ ਬਿਜਲੀ ਦੀ ਪੂਰੀ ਸੁਵਿਧਾ ਦਿੱਤੀ ਆ, ਹਰ ਖੇਤ ਵਿੱਚ ਬਿਜਲੀ ਆਈ ਆ ਤੇ ਨਹਿਰਾਂ ਦਾ ਪਾਣੀ ਵੀ ਆਇਆ। ਤੁਸੀਂ ਦੇਖਦੇ ਰਹੋ Nirpakh Post, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ ਸਾਰੋਂ।